ਕੋਣਾ ਨੇ ਕਹਿੰਦੇ ਆ ਕਿ ਉਹਨਾਂ ਕੋਈ ਸੰਬੰਧੀ ਦਾ ਬੁਣਾਇਆ ਕਾਲੂ ਕਾਲੂ ਉਹਨੇ ਬਾਰਵੀਂ ਦਿੱਤੀ ਆ ਕਿ ਮੱਢੀ ਚ ਆਇਆ ਤੇ ਦੋ ਬੁੜੇ ਨੂੰ ਲੈਣ ਆਏ ਆ ਕਹਿੰਦੇ ਕਿ ਉਹਨਾਂ ਦਾ ਕਾਕਾ ਬਾਰਕ ਕਾਕਾ ਉਹਨਾਂ ਬਾਰਕ ਤੇ ਆ ਕਾਲੂ ਕਿਡਾਣਾ ਮੱਢੀ ਚ ਆਇਆ ਮੈਂ ਦਿਖਣਾ ਤੁਹਾਨੂੰ ਅੱਛਾ ਜੀ ਅੱਗੇ ਨੇ ਫਿਰ ਉਹ ਕੱਪੜੇ ਬਦਲੇ ਕਾਕਾ ਉਹ ਕੋਲ ਲੱਗੇ ਕੱਕ ਨੇ ਚੱਲ ਗਏ ਫਿਰ ਉੱਚ ਦਾਣਾ ਮੱਢੀ ਚ ਬਾਰੇ ਆ ਗਏ ਤੇ ਆਪੇ ਚ ਕੋਲ ਗਾਲੇ ਕਿੱਝਾ ਪੁੱਛਾ ਮਾਰ ਕੇ ਸੁੱਤ ਗਏ ਕਿੱਝੇ ਹਾਂ ਕਿੱਝਾ ਮਾਰੀਆਂ ਦੋ ਮੈਨੇ ਗਲਾ ਵੀ ਘੁੱਟਿਆ ਉਹ ਆਠ ਜੜੇ ਕਦੋਂ ਕਿੰਨਾ ਪਤਾ ਲੱਗਿਆ ਮੈਨੂੰ ਪਤਾ ਲੱਗ ਗਿਆ ਜਾਨਾ ਮਟਿਸ ਤੇ ਉਹਦਾ ਹੋ ਰਿਹਾ ਕਿ ਕੰਪੈਗ ਹਾਂ ਕੰਪਰਾਦਾ ਹੋ ਗਿਆ ਮੇਰੇ ਜਿਹੜੇ ਮੁੰਡੇ ਡੈਕਟਰੀ ਆ ਉਹਦੇ ਇੱਕ ਪੈੜ ਭਰਾ ਦਾ ਪਹਿਲਾਂ ਹੀ ਮਰਿਆ ਸ਼ੇਰਾ ਉਹਨੇ ਸ਼ੇਰੇ ਤੋਂ ਨਹੀਂ ਆ ਤੇ ਬੰਤੋ ਦੀ ਕਿੱਲਾ ਮੈਨੂੰ ਚਾਹੀਦਾ ਮੈਨੂੰ ਫੈਸਲਾ ਚਾਹੀਦਾ ਮੈਨੂੰ ਕਿੱਦਾਂ ਮੇਰੇ ਵਿੱਚ ਜਿਵੇਂ ਕਿਉਂ ਮਾਰਿਆ ਜਦੋਂ ਚਾਂਸ ਹੋਤੀ ਉਹਨੇ ਬੱਚਾ ਕਿਉਂ ਮਾਰਿਆ ਕਿ ਉਹ ਕਿੱਥੇ ਲਾਈ ਜਾਂਦਾ ਚਲੋ ਮੇਰੇ ਅੰਦੇ ਆ ਨਾ ਕਿੰਨੇ ਇੱਕ ਦਊ ਕਿ ਉਹ ਤੁਹਾਡਾ ਮੇਰਾ ਬੱਚਾ ਕਿੰਨੀ ਵੱਡੀ ਚੁਣੇ ਲੈ ਮਸੀਹ ਮਿਲਿਆ ਸੀ ਹਸਪੀਟਲ ਚਾਇਆ ਵੀ ਅਰਦੀਪ ਸਿੰਘ ਇਹਿਸ ਕਾ ਕਸਾ ਨਾ ਪ੍ਰਦੀਪ ਸਿੰਘ ਦਾ ਮਰਡਰ ਕਰਤਾ ਉਹ ਧਿਆਨ ਦੇਖਦੇ ਉਹਦੀ ਮਾਤਾ ਦਾ ਤਾਂ ਮਤਾ ਨਾ ਬਲੰਦਰ ਕੌਰ ਜਿਹਦੇ ਖਿਲਾਫ ਲਕਾਵੇ ਕਿ ਬਾਂ ਉਹਦੇ ਇਨੋਂ ਦੋ ਸਵਿਧਾ ਮਟਰ ਅਗੇ ਤੁਪ ਦੀ ਜੇ ਜੀ ਦੀ ਮਾਤਾ ਬ्यान ਕਰੇਗੇ ਉਹੀ ਕਾਰਨ ਤੋਂ ਪਤਾ ਨਹੀਂ ਵੀ ਰਿਤ ਕੋਈ ਲੱਗਿਆ ਇਹਨੇ ਇੰਨਾ ਹੀ ਅਜੇ ਕਲੀਅਰ ਨਹੀਂ ਹੋ ਰਿਹਾ ਕਿਹੜੇ ਬੰਦੇ ਹੁਣ ਹੋਏਗਾ ਤੁਹਾਡੇ ਸਰੀਰ ਦੀਆਂ ਸਾਰੀਆਂ ਪੀੜਾਂ ਦਾ ਅੰਤ ਕਿਉਂਕਿ ਮਾਰਕੀਟ ਦੇ ਵਿੱਚ ਆ ਚੁੱਕਾ ਆ ਪੀੜਾ ਅੰਤ ਆਯੁਰਵੈਦਿਕ ਤੇਲ ਇਸ ਤੇਲ ਨੂੰ ਮੰਗਵਾਉਣ ਦੇ ਲਈ ਦਿੱਤੇ ਗਏ ਨੰਬਰਾਂ ਦੇ ਉੱਤੇ ਸੰਪਰਕ ਕਰੋ